ਦੁੱਧ ਦੀ ਵੈਲਿਊ ਸਰਹੰਦ 'ਚ ਪਤਾ ਲੱਗਦੀ।
ਦੁੱਧ ਦੀ ਵੈਲਿਊ ਅੱਜ ਹੁਣ ਦਿਨਾਂ 'ਚ ਪਤਾ ਲੱਗਦੀ ਹੈ।
ਜ਼ਮੀਨ ਦੀ ਵੈਲਿਊ ਵੀ ਮਿੱਤਲ ਸਾਹਿਬ ਸਰਹੰਦ 'ਚ ਹੀ ਪਤਾ ਲੱਗਦੀ ਹੈ। 78,000 ਉਸ ਵਕਤ ਸੋਨੇ ਦੀਆਂ ਮੋਹਰਾਂ ਕਰਕੇ ਦੀਵਾਨ ਟੋਡਰਮਲ ਜੀ ਨੇ ਜਗ੍ਹਾ ਖਰੀਦੀ ਸੀਗੀ। ਜ਼ਮੀਨ ਤੇ ਦੁੱਧ ਦੀ ਕੀਮਤ ਅਸਲ ਕਨਾਟ ਪਲੇਸ ਦਿੱਲੀ ਨਹੀਂ, ਸਰਹੰਦ 'ਚ ਪਤਾ ਲੱਗਦੀ।
ਦੁੱਧ ਦੇਖੋ ਨਾ ਤੁਸੀਂ, ਪੂਰਾ ਪਰਿਵਾਰ ਵਾਰਤਾ ਦੁੱਧ ਦੇ ਚੱਕਰ 'ਚ। ਪੈਸੇ ਦਾ ਦੁੱਧ ਨਹੀਂ ਸੀ ਉਹ, ਇਸ਼ਕ ਸੀਗਾ ਗੁਰੂ ਸਾਹਿਬ ਦੇ ਨਾਲ।
ਇਸ਼ਕ ਸੀ।
ਤੇ ਜਦੋਂ ਮਹਿਰਾ ਜੀ ਦਾ ਬੱਚਾ ਕੋਹਲੂ ਚ ਪਾਣ ਲੱਗੇ, ਜਦੋਂ ਲੱਤਾਂ ਕੱਟੀਆਂ ਹੁੰਦੀਆਂ, ਪਰ ਜਿਹੜੇ ਸ਼ਰੀਰਾਂ ਨੂੰ ਲੱਗੀ, ਉਹ ਸ਼ਰੀਰਾਂ ਦਾ ਦਰਦ ਵੀ ਦੇਖਣਾ ਜ਼ਰੂਰੀ ਹੈ। ਬਜ਼ੁਰਗ ਮਾਤਾ ਗੁਜਰੀ, ਜਿਨ੍ਹਾਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ, ਦੋਵੇਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਰੱਖਿਆ ਗਿਆ। ਕਿਹਦੇ ਵਾਸਤੇ? ਸਾਡੇ ਵਾਸਤੇ, ਸਾਡਾ ਧਰਮ ਬਚੇ। ਇੱਕ 8 ਸਾਲ ਦਾ, ਇੱਕ 6 ਸਾਲ ਦਾ ਹੈ, ਉਹੀ ਉਮਰ ਹੈ। ਤੇ ਜਦੋਂ ਉਹਦੇ ਸੂਈ ਵੀ ਲੱਗਦੀ ਹੈ ਤਾਂ ਪੂਰਾ ਸਰੀਰ ਸਾਡਾ ਕੰਬਣ ਲੱਗ ਜਾਂਦਾ ਹੈ, ਤਕਲੀਫ ਹੁੰਦੀ ਹੈ। ਤੇ ਉਹ ਵੀ ਤਾਂ ਬੱਚੇ ਗੁਰੂ ਸਾਹਿਬ ਦੇ, ਸਾਡੇ ਲਈ ਤਾਂ, ਸਾਡੇ ਲਈ ਕੁਰਬਾਨੀਆਂ ਦੇ ਗਏ, ਡਰੇ ਨਹੀਂ, ਹੱਸਦੇ ਹੱਸਦੇ ਦੀਵਾਰਾਂ 'ਚ ਚਿਣ ਗਏ। ਕਮਿਊਨਿਟੀ ਦੁਨੀਆ 'ਚ ਨਹੀਂ ਹੈ ਜਿਹਦੀ ਆਬਾਦੀ 2% ਹੋਵੇ ਤੇ ਉਹਦੀ ਵੈਲਿਊ ਇੰਨੀ ਸਮਝਦੇ ਹੋਣ ਲੋਕੀ, ਉਹਨੂੰ ਇੰਨੀ ਰਿਸਪੈਕਟ ਦਿੰਦੇ ਹੋਣ। ਜਦੋਂ ਵੀ ਭੋਜਨ ਦੀ ਗੱਲ ਆਉਂਦੀ ਹੈ ਤਾਂ ਇਹ 2% ਵਾਲੇ ਹੀ ਸਭ ਤੋਂ ਅੱਗੇ ਮੰਨੇ ਜਾਂਦੇ ਨੇ। ਜਿਹੜੇ ਲੜਨਗੇ ਨਹੀਂ ਆਪਣੇ ਕੌਮ ਵਾਸਤੇ, ਉਹਨਾਂ ਦਾ ਬਚੂਗਾ ਕੀ? ਅੱਜ ਕਹਿੰਦੇ ਬੇਅਦਬੀ ਹੋ ਗਈ ਤੇ ਉਹਦੇ ਬਾਅਦ ਇਹ ਲੜਨ ਲੱਗ ਗਏ। ਕਿਉਂ ਨਹੀਂ ਲੜਨਗੇ?
ਵਰਚਸਵ ਦੀ ਲੜਾਈ।
ਵਰਚਸਵ ਦੀ ਲੜਾਈ ਹੈ। ਪਾਰਟ ਟਾਈਮ ਡਰਾਈਵਰੀ ਕਰਦਾ ਸੀ ਤੇ ਪਾਠੀ ਸੀਗਾ। ਤੁਸੀਂ ਦੱਸੋ ਕੀ ਚਾਹੀਦਾ ਹੈ? ਮੈਂਨੇ ਕਿਹਾ, ਯਾਰ ਤੁਸੀਂ, ਅਸੀਂ ਤਾਂ ਮੰਦਿਰ 'ਚ ਕਰਨਾ ਹੈ। ਕਹਿੰਦੇ, ਕੋਈ ਗੱਲ ਹੀ ਨਹੀਂ ਜੀ, ਤਬਲੇ ਵਾਲਾ ਮੈਂ ਲੈ ਕੇ ਆਊਂਗਾ। ਉਹਨੇ ਆਪਣੇ ਜਿਹੜਾ ਪਾਠ ਦਾ ਕਾਰਜਕ੍ਰਮ ਸੀਗਾ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਕੱਲ੍ਹ ਰਾਮ ਮੰਦਿਰ 'ਚ ਪ੍ਰੋਗਰਾਮ ਹੈ ਤੇ ਸਾਨੂੰ ਵਜਾਉਣ ਵਾਸਤੇ ਉੱਥੇ ਜਾਣਾ ਹੈ। ਸਿਰਫ ਉਹੀ ਨਹੀਂ ਆਏ, ਗੁਰਦੁਆਰੇ ਦੇ ਲੋਕੀ ਵੀ ਆਏ ਕਿ ਅਸੀਂ ਸੁਣ ਕੇ ਆਵਾਂਗੇ। ਪ੍ਰਤਾੜਨਾ ਦਿੱਤੀ ਗਈ, ਫੇਰ ਵੀ ਨਹੀਂ ਧਰਮ ਬਦਲਿਆ। ਤੁਸੀਂ ਅੱਜ ਲੱਖ ਰੁਪਏ ਵਾਸਤੇ, 50,000 ਵਾਸਤੇ, ਸੁੱਖ ਸੁਵਿਧਾ ਵਾਸਤੇ ਧਰਮ ਬਦਲ ਲੈਂਦੇ ਹੋ, ਏਦਾਂ ਨਹੀਂ ਹੋਣਾ ਚਾਹੀਦਾ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਨੇ ਗੁਰਾਂ ਦੇ ਦੋ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਅੱਜ ਅਸੀਂ ਦੁੱਧ 70 ਰੁਪਏ ਕਿਲੋ ਲੈ ਆਉਂਦੇ ਹਾਂ ਤੇ ਉਹਨੂੰ ਸੋਚਦੇ ਹਾਂ 2 ਕਿਲੋ ਹੋਰ ਵੱਧ ਲੈ ਆਉਂਦੇ ਹਾਂ ਜਾਂ ਫਟ ਗਿਆ ਤਾਂ ਕੋਈ ਫਰਕ ਨਹੀਂ ਹੈ। ਦੁੱਧ ਦੀ ਕੀ ਵੈਲਿਊ ਕਰਦੇ ਹਾਂ ਅਸੀਂ? ਜਿਵੇਂ ਪਾਣੀ ਦੀ ਵੈਲਿਊ ਨਹੀਂ ਕਰਦੇ।
ਦੁੱਧ ਦੀ ਵੈਲਿਊ ਸਰਹੰਦ 'ਚ ਪਤਾ ਲੱਗਦੀ।
ਦੁੱਧ ਦੀ ਵੈਲਿਊ ਅੱਜ ਹੁਣ ਦਿਨਾਂ 'ਚ ਪਤਾ ਲੱਗਦੀ ਹੈ, ਸਰਹੰਦ 'ਚ ਪਤਾ ਲੱਗਦੀ ਹੈ।